ਤੇ ਕੁਲੀ ਦੇ ਕੋਲ ਤੁਹਾਨੂੰ ਪਤਾ ਇਹ ਕਲਾਨੌਪ ਦੇ ਵਿੱਚ 36 ਨੂੰ ਇੱਕ ਫਾਇਰਿੰਗ ਇਨਸੀਡੈਂਟ ਹੋਇਆ ਸੀਗਾ ਉਹਦੇ ਚ 92 ਨੰਬਰ ਐਫਆਈਆਰ ਐਕਸਟਰੈਸ਼ਨ ਤੋਂ ਰਿਲੇਟਡ ਐਫਆਈਆਰ ਜਿਹੜੀ ਰਜਿਸਟਰ ਕੀਤੀ ਗਈ ਸੀਗੀ ਉਹਦੇ ਚ ਇੱਕ ਅਕਿਊਜ਼ਡ ਪਹਿਲਾਂ ਸੀ ਜਿਹੜਾ ਹੈਗਾ ਫੜ ਲਿਆ ਸੀ ਯੋਧਵੀ ਯੋਧਾ ਦਾ ਛੋਟੇ ਪੁੱਤਵਾਂ ਵਾਲਾ ਸੀ ਉਹਦੇ ਤੋਂ ਵੀ ਵੈਪਨ ਪਰਮਦ ਹੋਏ ਸੀ ਨਾ ਇਹ ਕਲਾਨੌਪ ਚ ਫਾਇਰਿੰਗ ਕੀਤੀ ਸੀਗੀ ਇਸ ਤੋਂ ਬਾਅਦ ਜਿਹੜਾ ਇਹਦਾ ਜਿਹੜਾ ਮੇਨ ਸ਼ੂਟਰ ਸੀ ਆ ਐਬਸ ਕੈਂਡੀਟ ਸੀ ਸਾਡੇ ਕੋਲ ਇਨਫੋਰਮੇਸ਼ਨ ਲਗਾਤਾਰ ਇਨਫੋਰਮੇਸ਼ਨ ਆ ਰਹੀ ਸੀ ਇਹਨਾਂ ਨੂੰ ਟਰੈਕ ਵੀ ਕਰੇ ਸੀ ਬੜੇ ਕਾਫੀ ਜਗ੍ਹਾ ਤੋਂ ਉਹ ਨਿਕਲ ਗਿਆ ਸੀ ਹੁਣ ਸਾਡੇ ਕੋਲ ਸਪੈਸੀਫਿਕ ਇਨਪੁਟ ਆਇਆ ਸੀ ਕਿ ਇੱਥੇ ਕੋਈ ਵਰਦਾਤ ਕਰਨੀ ਨੇ ਆਣਾ ਹੈ ਤੋਂ ਸਾਡੀ ਟੀਮ ਨੇ ਸਪੈਸੀਫਿਕ ਇਨਪੁਟ ਤੇ ਜਿਹੜਾ ਹੈਗਾ ਨਾਕੇਬੰਦੀ ਪਲੇਸ ਕੀਤੀ ਹੋਈ ਸੀ ਇੱਥੇ ਨਾਕੇਬੰਦੀ ਸੀ ਕਿ ਇੱਥੇ ਇਹਨੇ ਆਣ ਕੇ ਪੁਲਿਸ ਪਟੀ ਤਫਾਰਿੰਗ ਕੀਤੀ ਕਿੰਨੇ ਪਰ ਦੇਖੋ ਇਹ ਦੇ ਚ ਬਾਕੀ ਸਾਰੀ ਐਸਟੀਸੀ ਅਸਰਟੈਂ ਕਰ ਰਹੇ ਹੈਗੇ ਐਜ਼ ਆਫ ਨਾਊ ਜਿਹੜਾ ਹੈਗਾ ਜਿਹੜਾ ਮੇਨ ਵਾਂਟਡ ਸੀ ਆ 92 ਨੰਬਰ ਫਾਈਲ ਜਿਹੜਾ ਹੈਗਾ ਕਲਾ ਨਾਲ ਇਹਦਾ ਨਾਮ ਵੀ ਮਸੀ ਹੈਗਾ ਆ ਆ ਵਿਲੇਜ ਅਟਾਰੀ ਕੁਮਨਕਲਾ ਦਾ ਰਹਿਣ ਵਾਲਾ ਹੈ ਐਂਡ ਇਹਦੇ ਤੋਂ ਇੱਕ ਵੈਪਨ ਵੀ ਫਾਮਦ ਹੋਇਆ ਇਸ ਤੋਂ ਇਲਾਵਾ ਜਿਹੜਾ ਬਾਈਕ ਵੀ ਫਾਮਦ ਹੋਈ ਹੈ ਬਾਕੀ ਅਸੀਂ ਪੁਸ਼ੀਸ਼ ਕਰ ਰਹੇ ਹਾਂ ਕਿ ਵੀ ਇਹਦਾ ਕੀ ਤੋ ਦੇਖੋ ਉਹ ਸਾਰੀ ਚੀਜ਼ ਅਸੀਂ ਦੇਖ ਰਹੇ ਹਾਂ ਐਜ਼ ਆਫ ਨਾਊ ਜਿਹੜਾ ਜਿਹੜਾ ਸਾਡਾ ਆ ਸੀ ਕਿ ਕਿਉਂਕਿ ਇਨੀਸ਼ੀਅਲੀ ਐਕਸਚੇਂਜ ਆਫ ਫਾਇਰ ਹੋਇਆ ਸੀਗਾ ਪੁਲਿਸ ਪਾਰਟੀ ਤੇ ਫਾਇਰ ਕੀਤਾ ਸੀ। ਤੋਂ ਉਹ ਸਰ ਅਭੀ ਐਜ ਆਫ ਨਾ ਉਹ ਸਾਰੀ ਚੀਜ਼ਾਂ ਅੰਸ਼ੀ ਫੈਕਟਰ ਜਿਹੜਾ ਹੈਗਾ ਉਹ ਅਟੈਂਡ ਕਰਦੇ। ਦੇਖੋ ਉਹ ਸਾਰੀ ਚੀਜ਼ਾਂ ਦੀ ਇਨਵੈਸਟੀਗੇਸ਼ਨ ਦੱਸ ਸਕਦੇ। ਸੋ ਫਾਇਰ ਕਿਨੇ ਕੀਤਾ ਸੀ? ਹਾਂ? ਇਹਨੇ ਫਾਇਰ ਨਹੀਂ ਇਹ ਇਹ ਇਹਦੇ ਵੱਲੋਂ ਜਿਹੜਾ ਇੱਕ ਫਾਇਰ ਕੀਤਾ ਗਿਆ ਸੀਗਾ ਉਹ ਉੱਥੇ ਜਿਹੜਾ ਹੈਗਾ ਓਏ ਜਿਹੜਾ ਨਹਿਰ ਦੇ ਨੇੜੇ ਉੱਥੇ ਵੱਜਿਆ ਸੀ। ਕੋਸੇ ਵੱਲੋਂ ਤਰੀਕੇ ਤੋਂ ਕਿਹਾ ਸੀ ਤਾਂ ਪੁਲਿਸ ਵੱਲੋਂ ਵੀ ਪੁਲਿਸ ਪੁਲਿਸ ਨੂੰ ਉਹਦੀ ਆੜ ਮਿਲ ਗਈ ਸੀ ਇਸ ਕਰਕੇ ਪੁਲਿਸ ਦਾ ਬਚਾਓ ਮੇਨ ਸਰ ਉਹਦੇ ਚ ਹੀ ਵਾਂਟਡ ਸੀ ਜਿਹੜਾ ਦੇਖੋ ਮੇਨ ਐਜ਼ ਆਫ ਨਾਓ ਦੇਖੋ ਬੜਾ ਹੀ ਜਲਦੀ ਹੋਗਾ ਕੁਝ ਚੀਜ਼ ਨੂੰ ਕਹਿਣਾ ਐਜ਼ ਆਫ ਨਾਓ ਅਸੀਂ ਬੰਦੇ ਨੂੰ ਜਸਟ ਫੜਿਆ ਹੀ ਹੈਗਾ ਇਹਨੂੰ ਅਜੀ ਮੈਡੀਕਲ ਅ ਸਿਸਟੈਂਸ ਲਈ ਭੇਜ ਜਾਏਗਾ ਬਾਕੀ ਚੀਜ਼ ਅਸੀਂ ਦੀ ਪੁੱਛਗਿੱਛ ਕਰਕੇ ਫਿਰ ਅੱਗੇ ਲੋਕਾਂ ਇਨਵੈਸਟ ਪੁਲਿਸ ਕਿਥੇ ਲੈ ਲੈਗ ਸ਼ਾਟ ਲੈਗ ਸ਼ਾਟ ਬੋਲੀ ਲੱਗ देखो तो जी बड़ा बड़ा सिंपल है जी पुलिस सैल्फ डिफेंस से फायर कर दी है इन से बड़ा ए है कि मिनीम जरा है जरा से सारी सेफ्टी ध्यान रख के फायर करना होंगे इस करके असि जी वाइटल इंजरी तो हमेशा करते